ਬੂਹੇ ਅੱਗੇ ਲੈ ਜਾ।
ਓ ਯਾਰ, ਉਹ ਭਲਾ ਮਾਨਸ ਬੰਦਾ ਵਾ।
ਉਹ ਭਲਾ ਮਾਨਸ ਨਹੀਂ, ਜਦੋਂ ਇਹਦਾ ਇੰਜ ਦਾ ਮੂੰਹ ਹੋਵੇ, ਸਮਝੋ ਇਹਨੂੰ ਹਾਜ਼ਰੀ ਦੀ ਅਲਾਮਤ ਹੋ ਰਹੀ ਆ।
ਓ ਯਾਰ।
ਇਹਨੂੰ ਕਹ ਜਿੱਥੇ ਬਹਿਣਾ ਵਾ, ਭਾਵੇਂ ਘੰਟਾ ਬਹਿ, ਦੋ ਬਹਿ, ਏਦਾਂ ਦਾ ਮੂੰਹ ਨਾ ਕਰੇ।
ਚਲੋ ਭਾਜੀ, ਉਹ ਕੋਈ ਨਹੀਂ ਯਾਰ, ਉਹ ਭਲਾ ਮਾਨਸ ਆ, ਬਿਨ ਮਾਨਸ ਆ, ਮਤਲਬ ਕਹਿਣ।
ਓ ਮੈਨੇਜਰ ਸਾਹਿਬ, ਕੀ ਹੋ ਗਿਆ ਤੁਹਾਨੂੰ? ਤੁਸੀਂ ਜੁਗਤਾਂ ਕਰਨ ਡਏ ਜੋ, ਬੰਦਾ ਸਾਡੀ ਸਿਰ ਪੀੜ ਲਾਈ ਖਲੋਤਾ।
ਓ ਯਾਰ, ਇੱਕ ਬੰਦਾ ਕੋਈ ਨਹੀਂ, ਕੋਈ ਨਹੀਂ, ਬਹਿ ਜਾਓ, ਬਹਿ ਜਾਓ, ਪਾਣੀ ਸ਼ਾਣੀ ਪਿਆ ਕੋਈ ਨਹੀਂ, ਤਾਬੇਦਾਰ ਯਾਰ, ਇਹ ਕਿਹੜੀ ਗੱਲ ਆ?
ਹੈਲੋ। ਕਿਹਨੂੰ? ਜਾ ਆਪਣੇ ਘਰੋਂ ਲਿਆ ਕੇ ਪਿਆ।
ਤੁਸੀਂ ਆਪਾਂ ਮਹੱਲੇਦਾਰ ਆ, ਤੁਹਾਡੇ ਲਈ ਪਾਣੀ।
ਓ ਯਾਰ, ਅਸੀਂ ਮਹੱਲੇਦਾਰ ਜ਼ਰੂਰ ਆ, ਤੂੰ ਬਹਰਹਾਲ ਤੈਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ, ਤੂੰ ਨਾ ਮੇਰਾ ਭਰਾ ਵਿੱਚ ਗੱਲ
ਚਲੋ ਬਈ, ਤੁਹਾਡਾ
ਵਾਰਮ ਅਪ ਲੈਣ ਡਿਆ, ਵਾਰਮ ਅਪ ਲੈਣ ਡਿਆ। ਹੁਣ ਇਹਨੇ ਗੱਡੀ ਟੌਪ ਗੇਅਰ ਚ ਪਾ ਤੀ ਨਾ ਤੇ ਗੱਡੀ ਮੋਟਰਵੇ ਤੇ ਚੜ੍ਹ ਜਾਣੀ ਏ।
ਗੱਡੀ ਮੋਟਰਵੇ ਤੇ ਚੜ੍ਹਨੀ ਏ ਤੇ ਪੈਰ ਸਾਡੇ ਹੀ ਮਿੱਧਣੇ ਨੇ।
ਓ ਯਾਰ, ਉਹ ਕਿਹੜਾ ਡਰਾਈਵਰ ਬੰਦਾ ਵਾ ਜਾਂ ਉਹਦਾ ਕਿਹੜੀ ਕੋਈ ਐਸੀ ਗੱਲ ਆ?
ਹੈਲੋ, ਇਹ ਮਸਕੀਨਾਂ ਦੇ ਵਿੱਚੋਂ ਆਖਰੀ ਮਸਕੀਨ ਏ, ਕਿੱਧਰ ਆਇਆ? ਓਏ ਹੈਲੋ, ਨਾ ਨਾ ਤੂੰ ਉੱਤੇ ਵੇਖਣਾ, ਨਾ ਤੂੰ ਬਹੁਤਾ ਥੱਲੇ ਵੇਖਣਾ, ਦਰਮਿਆਨਾ ਜਿਹਾ ਵੇਖ ਬਸ।
ਆ ਜਦੋਂ ਤੂੰ ਹੌਕਾ ਭਰਨਾ ਨਾ, ਉਹ ਸਾਨੂੰ ਇੰਜ ਲੱਗਦਾ ਸਾਡਾ ਆਖਰੀ ਹੌਕਾ ਏ।
ਉਹ ਨਹੀਂ।
ਤੇਰੀ ਮਿਹਰਬਾਨੀ, ਜਿਹੜਾ ਵੀ ਕੋਈ ਮਸਲਾ ਮਸਾਇਲ ਹੈਗਾ, ਚੁੱਪ ਚਪੀਤੇ ਹੱਲ ਕਰ, ਐਵੇਂ ਹੌਕੇ ਹੂਕੇ ਨਾ
ਤੂੰ ਸਾਡਾ ਫੋਨ ਨੰਬਰ ਲੈ ਜਾ।
ਹਾਂ।
ਵਟਸਐਪ ਕਰ ਦਿਆ ਕਰ, ਤੈਨੂੰ ਕੋਈ ਵੀ ਦੁੱਖ ਤਕਲੀਫ ਹੁੰਦੀ ਐ। ਤੂੰ ਸਾਡੇ ਇਲਾਕੇ 'ਚ ਨਹੀਂ ਆਉਣਾ।
ਕੁੱਤੀ ਫੌਤ ਹੋ ਗਈ ਜੀ।
ਓਏ ਹੋਏ।
ਹੁਣ ਮਰੇ ਹੀ ਅਸੀਂ ਵੀ।
ਨੁਕਸਾਨ ਹੋ ਗਿਆ ਯਾਰ, ਇਹ ਤੇ ਇਹਨਾਂ ਕੋਲੋਂ ਜਿਹੜੀ ਲੈ ਕੇ ਗਏ ਸੀ?
ਜਿਹੜੀ ਇਹਨਾਂ ਕੋਲ ਲੈ ਗਿਆ ਸੀ।
ਓਹੋ।
ਮਰ ਗਈ ਐ?
ਉਹਦੇ ਕੋਈ ਬੱਚੇ ਵੀ ਸੀਗੇ ਉਹਦੇ ਕੋਈ?
ਜੀ, ਜੀ।
ਸ਼ੁਕਰ, ਸ਼ੁਕਰ।
ਹਸਪਤਾਲ ਲੈ ਗਿਆ।
ਸ਼ੁਕਰ ਆ ਮਰ ਗਈ, ਉਹਨੇ ਆਪਣੀ ਮਰਜ਼ੀ ਕੀਤੀ ਸੀ, ਉਹਨੂੰ ਮਰ ਹੀ ਜਾਣਾ ਚਾਹੀਦਾ ਸੀ।
ਨਹੀਂ, ਤੁਸੀਂ ਵੇਚੀ ਸੀ ਉਹ?
ਹਾਂ ਜੀ, ਇਹਨਾਂ ਨੇ ਵੇਚੀ ਸੀ ਜੀ।
ਤੇ ਇਹਨਾਂ ਨੇ ਤੁਹਾਨੂੰ ਸੰਗਲੀ ਫੜਾਈ ਐ?
ਹਾਂ ਜੀ, ਹਾਂ ਜੀ।
ਹੱਥੀਂ ਟੋਰ ਕੇ ਕਹਿੰਦੇ ਆ ਵੀ ਉਹਨੇ ਆਪਣੀ ਮਰਜ਼ੀ ਕੀਤੀ।
ਹਾਂ ਜੀ, ਹਾਂ ਜੀ, ਹਾਂ ਜੀ।
ਕਿਹੜੀ ਮਰਜ਼ੀ ਕੀਤੀ ਜੀ?
ਇਹ ਜਨਾਬ।
ਇਹ ਕੀ ਐ?
ਇਹ ਨਾਨਕਿਆਂ ਦੀ ਅਮਾਨਤ ਆ।
ਆ ਲੈ।
ਕਿਸ ਤਰ੍ਹਾਂ?
ਇਹ ਜਿਹੜਾ ਸੀ ਉਹਨੂੰ ਆਹ ਜ਼ੇਵਰ ਪਾਇਆ ਸੀ।
ਅੱਛਾ, ਸੰਗਲੀ।
ਓਏ, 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 ਵਾਪਸ ਆ।
ਰੋਕੋ ਯਾਰ, ਮੁੜ ਪਿਆ, ਕੰਮ ਸ਼ੁਰੂ ਹੋ ਗਿਆ।
ਕੋਈ ਨਹੀਂ, ਕੋਈ ਨਹੀਂ ਯਾਰ, ਕੋਈ ਨਹੀਂ, ਹੌਸਲਾ ਕਰੋ ਯਾਰ। ਉਹ ਪਤਾ ਕੀ ਆ, ਘਰ ਦੇ ਵਿੱਚ ਜਾਨਵਰ ਰੱਖਿਆ ਹੋਵੇ, ਮੁਹੱਬਤ ਹੋ ਜਾਂਦੀ ਆ, ਉਹ ਫਿਰ ਬੰਦੇ ਨੂੰ ਭੁੱਲਦਾ ਨਹੀਂ ਹੁੰਦਾ।
ਕਿਹੜੇ ਚਾਵਾਂ ਨਾਲ ਲੈ ਕੇ ਗਿਆ ਸੀ।
ਓਏ ਹੋਏ, ਕੋਈ ਨਹੀਂ, ਜੋ ਹੌਸਲਾ ਕਰੋ ਤੁਸੀਂ, ਅੱਲਾ ਦੀ ਰਜ਼ਾ ਵਾ, ਜਿਹਦਾ ਵਕਤ ਆ ਗਿਆ ਉਹਨੇ ਫਿਰ।
ਓ ਤੂੰ ਤੇ ਆਪਣੀ ਬਕ ਬਕ ਬੰਦ ਕਰ।
ਉਹ ਕੋਈ ਇਨਸਾਨ ਮਰੇ ਨਾ ਤੇ ਬੰਦਾ ਉਦੋਂ ਕਹਿੰਦਾ ਵਾ ਅੱਲਾ ਦੀ ਰਜ਼ਾ ਵਾ, ਚਲੋ ਜੋ ਵੀ ਹੋ ਗਿਆ ਸੋ ਹੋ ਗਿਆ। ਇਹ ਸੰਗਲੀ ਲੈ ਕੇ ਸਾਡੇ ਵੱਲ ਕੀ ਲੈਣ ਆਇਆ?
ਓਏ ਤੂੰ ਸਾਦਾ ਨਹੀਂ ਮਾਨ। ਹੈਲੋ, ਓ ਭਾਈ।
ਓ ਯਾਰ, ਉਹ ਹੋ ਸਕਦਾ ਵਾ ਵੀ ਤੁਹਾਨੂੰ ਕਹਵੇ ਵੀ ਮੁਤਬਾਦਲ ਕੋਈ ਹੋਰ ਜਾਨਵਰ ਹੈਗਾ ਤਾਂ ਦੇ ਦਿਓ।
ਆ ਲੈ ਜਾ, ਇੱਕ ਬੰਨ੍ਹਿਆ।
ਕਿਹੜਾ ਯਾਰ ਬੰਨ੍ਹਿਆ ਵਾ?
ਤੁਹਾਡੀ ਅਮਾਨਤ ਹੈ ਜੀ।
ਚੱਲ।
ਲੈ ਲਓ, ਰੱਖ ਲਓ।
ਇਹ ਮੇਰੇ ਤੇ ਵਜ਼ਨ ਸੀਗਾ ਜੀ ਮਰਹੂਮਾ ਦਾ।
ਅੱਛਾ, ਅੱਛਾ।
ਓ ਹਰਾਮ ਦੀ, ਮਰਨ ਲੱਗਿਆ ਕੀ ਤੈਨੂੰ ਕਹਿ ਗਈ ਹੁਣ? ਉਹ ਕੁੱਤੀ ਕੀ ਕਹਿ ਗਈ ਤੈਨੂੰ?
ਮਰਹੂਮਾ ਤੇਰੇ ਤੇ ਜਾਂਦਾ ਜਾਂਦਾ ਲੈਂਟਰ ਸੁੱਟ ਗਈ ਐ, ਤੇਰੇ ਤੇ ਗਾਡਰ ਸੁੱਟ ਗਈ, ਵਜ਼ਨ ਪਾ ਗਈ ਤੇਰੇ ਤੇ। ਇਹ ਕਿਹੜਾ ਵਜ਼ਨ ਐ ਯਾਰ? ਤੂੰ ਆਹ ਸੰਗਲੀ ਤੇ ਪਟਾ ਸਾਨੂੰ ਦੇਣ
ਚੰਗਾ ਹੋਇਆ ਮਰੀ ਐ।
ਦੇਖੋ।
ਹਾਂ।
ਇਹ ਮੇਰੇ ਕੋਲ ਪਿਆ ਰਹਿੰਦਾ।
ਹਾਂਜੀ, ਹਾਂਜੀ।
ਮੈਂ ਇਹਨੂੰ ਦੇਖ ਦੇਖ ਕੇ ਰੋਂਦੇ ਰਹਿਣਾ ਸੀ।
ਉਹ ਮਰ ਗਿਆ ਤਾਂ।
ਆਹ ਤੇ ਫਿਰ ਯਾਦ ਆਉਂਦੀ ਐ ਨਾ ਜ਼ਿਹਨ 'ਚ ਬੰਦੇ ਦੇ।
ਨਾ ਰੋਇਆ ਕਰ ਯਾਰ ਤੂੰ।
ਹੁਣ ਨਾ ਰੋਇਆ ਕਰ, ਅਸੀਂ ਵਾਪਸ ਲੈ ਲਈ ਐ।
ਆ ਚਲੋ।
ਹੁਣ ਤੂੰ ਠੀਕ ਹੋ ਜਾ।
ਹੌਸਲਾ ਕਰੋ।
ਹੁਣ ਨਹੀਂ ਤੈਨੂੰ ਨਜ਼ਰ ਆਏਗੀ ਕਦੀ।
ਲਓ ਜੀ।
ਹਾਂਜੀ, ਹਾਂਜੀ।
ਡਾਕਟਰ ਕੋਲ ਲੈ ਗਿਆ।
ਅੱਛਾ ਜੀ।
تے آ تہاڈے نا ایس ਫੈਸਲ ਆਬਾਦ ولوں انج سری چکے ਤੇ ਫੇਰ ਸਿਰ ਸੁੱਟ ਲਵੇ۔
اوئے ہوئے، کمزور ہو گئی سی۔
ਡਾਕਟਰ ਕਹਿੰਦਾ ਇਹਨੂੰ ਗਮ ਲੱਗਾ ਐ ਨਾਨਕਿਆਂ ਦਾ।
او ہو ہو۔
ਉਹ ਕਹਿੰਦਾ ਮਾਪਿਆਂ ਨੂੰ ਚੇਤੇ ਕਰ ਕਰ ਰੋਂਦੀ ਏ।
او سانوں حرام دی کدی چیتے نہیں آئی۔ اسیں تینوں کدی فون کیتا کہ اوہدے نال ساڈی گل کرا؟
یار، توں سانوں سچی مچی۔
ہیں؟ او کتی نوں کدی اسیں فون کیتا تینوں کہ بھائی ایہدے نال گل کرا دے ساڈی؟
اوئے مکھی۔
او ਯਾਰ، ਤੂੰ ਤੇ ਆਪਣੀ ਬਕ ਬਕ ਬੰਦ ਕਰ۔
سانوں کیہڑے ویلے اوہدی عید شبرات لیاؤندیاں ویکھ لیا وا؟ اسیں کیہڑا اوہدا چھلا تیرے گھرے کروایا، کیہڑا دیسی گھیو لے کے آئے، کیہڑی پنجیری لے کے آئے؟ اوئے بھا جی، تسیں کیسی گل کرن ڈئے جے؟ اوہ اک جانور دی ਗੱਲ ਕਰਨ ڈیا، اوہ تاں انج ਕਰਨ ڈیا جیویں اسیں دودھی بھانجی نوں دے تی۔
او یار۔
او ਯਾਰ، تیرے چ کوئی بندے والی گل نہیں ہیگی۔
ਲਓ ਜੀ، ਹੁਣ ਨਾ ਮੈਂ
ہن اوہنے کی کہہ تا؟ مری نے فیر کوئی گل کیتی اے؟
او نہیں، ਡਾਕਟਰ کول لے کے گیا سی نا تے اوہ
میرے ول، جسلے میرے ول دیکھے نا،
ہائے ہائے۔
تے تینوں اسیں یاد آؤندے سی؟
تہاڈے دوناں دے منہ میرے سامنے آؤن کہ مامیاں ਨੂੰ ਇੰਜ ਨਹੀਂ ਕਰਨਾ ਚਾਹੀਦਾ۔
اوئے اوئے۔
بھا جی۔
کوئی نہیں، کوئی نہیں یار، کوئی نہیں، حوصلہ کرو تسیں، کوئی ایسی گل نہیں۔
جیہڑے پیر فقیر نوں مندا سی، اوہدی قسم کھا کے کہنے آں، اوہ میں کسے جگہ توں لئی سیگی، اودھروں تسیں ٹکرے، تسیں کہیا، "بھا جی، ایہہ کنے دی اے؟" میرا خیال 3000 چ سودا ہویا سی۔
آہ قسمت ماڑی ساڈی۔
آ چلو، مطلب ایہہ آ وی اوہ لے گئے تسیں، بس اوہدا وقت ای اینا سی یار۔
اوئے ہوئے، اپنی کر لے۔ جدوں توں اوہدا بوجھ ساڈے کندھیاں تے پاؤنا نا، میرا دل کردا اوہ اوتھے کتیاں چ جا کے پھریے۔
ایہہ آ
ہاں جی۔
کہ جدوں عام نیانیاں نوں سکولاں دیاں چھٹیاں ہوندیاں نا، اوہناں دناں چ میں تہاڈے کول چھڈ جایا کروں گا اوہدے تن نیانے۔
ہاں جی، ہاں جی، ہاں جی۔
ہائے۔
تن؟
اوہ چھوٹے آ نا۔
بقایا چار کتھے آ؟ بقایا چار کتھے آ؟
ساہ مڑ لین دے۔
اوئے، کیرنے نہ پا، بقایا چار کتھے آ؟
باقی ست بچے سی اوہدے؟
ہاں جی، ہاں جی، ست۔
تے اوہ تن ایہناں نوں دے جانے آ تے باقی چار اوہ ہن بھجن، اوہ وی چلے گئے۔
اوہناں واری نہیں توں دسن آیا، ہیں؟
او یار، کی ہو گیا تینوں بھائی؟ اوہ جانور سی، مر گئی، جان چھٹی۔
او چلو کوئی نہیں یار، تسیں حوصلہ کرو۔
تینوں اللہ دا واسطہ ای، توں رو کے میرا وی ہاسا کڈھا دینا، ہٹ جا۔
جدن فوت ہوئی اے نا، اودن لوک کہندے سیگے کہ آہ روٹی نانکیاں ولوں آئی۔
اچھا، اچھا۔ اچھا، اوہ جیہڑا تسیں اوئے، تسیں اصل چ ایہناں نوں اطلاع نہیں نا۔
میں کہیا اوہ ظالم تے آیا ای نہیں۔
ہیں؟
پرسوں۔
جدوں مر گئی، تسیں دفنا تی، ساڈا اوہدے نال ہن کوئی رشتہ نہیں۔
ایہہ نونہاں نالوں ماس نہیں جدا ہوندے۔
اوئے، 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 انساناں دے وچ نونہاں نالوں ماس جدا نہیں ہوندے اوئے۔ او ਢਿੱਠਿਆ۔
او یار۔
بھائی، تیری مہربانی یار، خدا دا ناں ای، ساڈے حال تے رحم کر، اسیں تاں اگے وی قبیلے چ منہ وکھان جوگے نہیں رہے ویرے۔
لو جی، ابو میرے کہندے، بیٹا جی۔
ہاں جی، ہاں جی۔
میں کہیا، ہاں جی ابا جی۔
جی۔
ہیں؟ اوئے ابو دا کڈا فرمانبردار اے، اوہنے اک واری بیٹا جی کہیا تے کہندا، ہاں جی ابو جی۔
تے ابو نوں ایداں ای کہی دا یار۔
ساڈا وی حیا کر لے، تیری مہربانی، جیویں آپدے والد صاحب دی گل مننا نا، تینوں واسطہ ای رب دا، انج ساڈی وی من لے، ساڈی جان چھڈ دے۔
مینوں کہندے، بیٹا ਜੀ، گھر ہو گیا سنجا۔
اچھا جی۔
کیوں، گھروں فریج چوری ہو گئی؟
او نہیں۔
LCD چوری ہو گئی اے؟ ہیں؟ گھر کیویں سنجا ہو گیا؟ تہاڈے گھر دا بوہا لاہ کے لے گیا؟ او کتی مرن نال گھر کیویں سنجا ہو گیا بھا جی؟
اوئے، او کتی مرے فقیر دی جیہڑی نت ٹوں ٹوں کرے۔ گل دی نہیں سمجھ تہانوں۔
لو ਜੀ، ابو میرے کہندے، پت جا، اک تاں اوہناں دی سنگلی موڑ آ۔
لے لئی اے نا اسیں۔
ہاں جی۔
ایتھوں دفع ہو جان۔
تے ابو میرا کہندا، پت، اک واری تینوں نا فیر جا کے سوالی ہونا پینا۔
آہو تے کوئی نہیں، اوہ کی ہویا؟
اودوں دی بکواس۔